ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਫੇਸਬੁੱਕ ਤੇ ਆਪਣੇ YouTube channel ਦੇ ਉੱਪਰ। ਜਿਨ੍ਹਾਂ ਵੀਰਾਂ ਨੇ ਆਪਣਾ ਫੇਸਬੁੱਕ ਪੇਜ ਫੋਲੋ ਨਹੀਂ ਕੀਤਾ ਤੇ ਆਪਣਾ YouTube channel subscribe ਨਹੀਂ ਕੀਤਾ, ਦੋਸਤੋ ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਕਿ ਦੋਸਤੋ ਤੁਹਾਡੇ ਕੋਲ ਹਰ ਵੀਡੀਓ ਦਾ ਅਪਡੇਟ ਆਉਂਦਾ ਰਹੇ। ਅੱਜ ਦੋਸਤੋ ਤੁਹਾਡੇ ਸਾਹਮਣੇ ਬਹੁਤ ਚੰਗੀ ਗਰੜੀ ਚੰਬੀ ਘੋੜੀ ਫੋਰ ਸੇਲ ਦੇ ਲਈ ਲੈ ਕੇ ਆਏ ਆ। ਇਸ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਕਿ ਤੁਹਾਨੂੰ ਇਸ ਘੋੜੀ ਦੀ ਪੂਰੀ ਡਿਟੇਲ ਤੇ ਆਪਣਾ ਕੰਟੈਕਟ ਨੰਬਰ ਮਿਲ ਸਕੇ। ਸਭ ਤੋਂ ਪਹਿਲਾਂ ਦੋਸਤੋ ਹਾਈਟ ਦੀ ਗੱਲ ਕਰੀਏ, 61 ਦੇ ਲਗਭਗ ਹੈ ਜੀ। ਉਮਰ 5.5 ਸਾਲ ਦੀ ਹੈ। ਵਾਲ ਭੌਰੀਆਂ ਦੀ, ਅੰਗਾ ਪੈਰਾਂ ਦੀ, ਬਾਡੀ ਬਣਤਰ ਦੀ ਬਿਲਕੁਲ ਸਾਫ਼ ਸੁਥਰੀ ਹੈ ਜੀ। ਚੰਗੀ ਬਾਡੀ ਬਣਤਰ ਦੀ ਹੈ ਦੋਸਤੋ, ਮਜ਼ਬੂਤ ਹੱਡਾਂ ਪੈਰਾਂ ਦੀ ਹੈ, ਵਾਲ ਭੌਰੀਆਂ ਦੀ ਕਲੀਅਰ ਹੈ ਜੀ। ਪਿੱਠ ਪੁੜਾ ਬਹੁਤ ਚੰਗਾ ਲੱਗਿਆ ਹੋਇਆ ਹੈ। ਚੰਗੀ ਦੋਸਤੋ ਪੇਟਲ ਘੋੜੀ ਹੈ। ਲੈਂਥ ਗਰਦਨ ਦੀ ਵੀ ਘੋੜੀ ਬਹੁਤ ਚੰਗੀ ਹੈ ਜੀ। ਮੂੰਹ ਮਹਾਂਦਰੇ ਦੀ ਸੋਹਣੀ ਹੈ, ਕੰਨਾਂ ਦੀ ਫੁੱਲ ਸ਼ੌਕੀਨ ਹੈ ਜੀ। ਤੇ ਬਹੁਤ ਚੰਗੇ ਘੋੜੇ ਤੋਂ ਦੋਸਤੋ ਆਪਾਂ ਕਵਰ ਵੀ ਕਰਵਾਈ ਹੋਈ ਹੈ, ਫੋਟੋ ਵੀਡੀਓ ਪ੍ਰੂਫ ਤੁਹਾਨੂੰ ਮਿਲ ਜਾਣਗੇ। ਨੁਕਰਾ ਘੋੜਾ ਹੈ ਜੀ, 64 ਇੰਚ ਤੋਂ ਪਲੱਸ ਉਸ ਦੀ ਹਾਈਟ ਹੈ। ਦੋ ਦੰਦ ਬੱਚਾ ਹੈ ਜੀ। ਘੋੜੇ ਦਾ ਨਾਮ ਹੈ ਦਿਲਸ਼ੇਰ। ਫੋਟੋ ਵੀਡੀਓ ਪ੍ਰੂਫ ਸਭ ਤੁਹਾਨੂੰ ਦੇ ਦਿਆਂਗੇ। ਘੋੜੀ ਬਹੁਤ ਚੰਗੀ ਹੈ ਦੋਸਤੋ, ਸਵਾਰੀ ਦੇ ਲਈ ਵੀ ਬਹੁਤ ਸਾਊ ਠੰਡੀ ਹੈ, ਛੋਟੀ ਵੱਡੀ ਚਾਲ ਬਹੁਤ ਸੋਹਣਾ ਚੱਲਦੀ ਹੈ। ਤੇ ਦੋਸਤੋ ਰੰਗਬਾਜ਼ ਘੋੜੀ ਹੈ, ਰੰਗ ਬਹੁਤ ਚੰਗਾ ਜੀ ਘੋੜੀ ਦਾ। ਗਰੜੀ ਚੰਬੀ ਘੋੜੀ ਦੇ ਦੋਸਤੋ ਅਕਸਰ ਹੀ ਆਪਾਂ ਸੁਣਦੇ ਵੀ ਜ਼ਿਆਦਾ ਚਾਂਸ ਨੁਕਰਾ ਬੱਚਾ ਦੇਣ ਦੇ ਹੁੰਦੇ ਆ ਜੀ। ਤੇ ਘੋੜੀ ਦੋਸਤੋ ਸਾਫ਼ ਸੁਥਰੀ ਹੈ, ਚੰਗੀ ਘੋੜੀ ਹੈ ਦੋਸਤੋ, ਬਰੀਡਿੰਗ ਵਾਲੀ ਹੈ, ਬੱਚਿਆਂ ਵਾਲੀ ਹੈ, ਪੇਟਲ ਘੋੜੀ ਹੈ ਜੀ, ਸਾਫ਼ ਸੁਥਰੀ ਹੈ, ਲੈਂਥ ਗਰਦਨ ਦੀ ਚੰਗੀ ਹੈ ਜੀ। ਤੇ ਬਾਕੀ ਦੋਸਤੋ ਸਾਫ਼ ਸੁਥਰੀ ਹੈ, ਵਾਲ ਭੌਰੀਆਂ ਦੀ ਕਲੀਅਰ ਹੈ, ਕੰਨਾਂ ਦੀ ਫੁੱਲ ਸ਼ੌਕੀਨ ਹੈ, ਲੈਂਥ ਗਰਦਨ ਦੀ ਚੰਗੀ ਹੈ। ਸਕਰੀਨ ਤੇ ਚੱਲ ਰਹੇ ਨੰਬਰ।